ਸੋ ਬਾਈ, ਇਹ ਮਨ ਨੂੰ ਸਕੂਨ ਮਿਲਿਆ ਇਸ ਚੀਜ਼ ਦਾ ਕਿ ਇਹ ਅਸਲੀ ਮਦਦ ਜਿਹੜੀ ਕਰਕੇ ਜਾ ਰਹੇ ਹੋ?
ਬਿਲਕੁਲ, ਮੈਂ ਤਾਂ ਮਤਲਬ ਮੈਨੂੰ ਐ ਲੱਗਦਾ ਵੀ ਇਹ ਮੈਂ ਕਿਸੇ ਮੰਦਰ, ਮਸਜਿਦ, ਗੁਰਦੁਆਰਾ ਸਾਹਿਬ 'ਚ ਪੈਸੇ ਦੇ ਰਿਹਾ, ਮਤਲਬ ਇਹ ਇਸ ਤੋਂ ਵੱਡਾ ਕੋਈ ਦਾਨ ਨਹੀਂ ਮੈਨੂੰ ਲੱਗ ਰਿਹਾ। ਔਰ ਮੈਂ ਪ੍ਰਮਾਤਮਾ ਨੇ ਮੈਨੂੰ ਇੰਨੇ ਜੋਗਾ ਕੀਤਾ, ਮੈਂ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਵੀ ਅੱਜ ਅਸੀਂ ਇਸ ਫੈਮਿਲੀ ਦੇ, ਇਸ ਮਾਂ ਦੇ ਕੰਮ ਆ ਸਕੀਏ। ਅ, ਕੋਸ਼ਿਸ਼ ਕਰਾਂਗੇ ਕਿ ਬਹੁਤ ਜਲਦੀ ਇਹ ਜਿਹੜਾ ਘਰ ਹੈ ਬਾਕੀ ਸੋਹਣੇ ਘਰਾਂ ਵਰਗਾ ਹੋਵੇ ਤੇ ਅਸੀਂ ਇੱਥੇ ਬਹਿ ਕੇ ਚਾਹ ਪੀ ਕੇ ਜਾਈਏ। ਅਸੀਂ ਸਾਰੇ ਵੀਰ ਆਈਏ ਤੇ ਮਾਤਾ ਦੇ ਹੱਥ ਦੀ ਸੋਹਣੀ ਜਿਹੀ ਚਾਹ ਪੀ ਕੇ ਜਾਈਏ।
ਸੋ ਇਹ ਇਸ ਵਕਤ ਖੁਸ਼ੀ ਵੀ ਹੈ ਇਸ ਚੀਜ਼ ਦੀ ਕਿ ਅੱਜ ਜਿਹੜੇ ਨੇ ਪੰਜਾਬ ਦੇ ਜਿਹੜੇ ਪੁੱਤਰ ਨੇ, ਇਹ ਘਰਾਂ ਦੇ ਹਾਲਾਤ ਅਸਲ ਦੇ ਵਿੱਚ, ਇਹ ਬਜ਼ੁਰਗ ਮਾਤਾ ਜੀ ਜਿਨ੍ਹਾਂ ਦੇ ਘਰ ਦੀ ਛੱਤ ਡਿੱਗੀ, ਬੇਟੇ ਦੀ ਡੈਥ ਹੋ ਚੁੱਕੀ ਹੈ ਔਰ ਹਾਲਾਤ ਇਸ ਕਦਰ ਨੇ ਕਿ ਛੱਤ, ਘਰ ਦੇ ਹਾਲਾਤ ਖੁਦ ਬਿਆਨ ਕਰ ਰਹੇ ਨੇ ਕਿ ਕਿੱਦਾਂ ਇੱਥੇ ਰਹਿੰਦੇ ਸੀਗੇ ਔਰ ਜਿਹੜੀ ਹੜ੍ਹ ਦੀ ਮਾਰ ਪਈ ਹੈ ਉਸਨੇ ਘਰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਔਰ ਮਾਤਾ ਜੀ, ਹੁਣ ਖੁਸ਼ ਹੋ ਕਿ ਘਰ ਤੁਹਾਡਾ ਬਣਨ ਜਾ ਰਿਹਾ?
ਅੱਛਾ, ਚੱਲੋ ਪੁੱਤ, ਤੁਹਾਡੀ ਜ਼ਿੰਦਗੀ ਚਾਹੀਦੀ।
ਹੁਣ ਖੁਸ਼ ਠੀਕ ਹੋ ਨਾ ਕਿ ਘਰ ਤੁਹਾਡਾ ਬਣਵਾ ਰਹੇ ਆ?
ਅੱਛਾ, ਚਲੋ ਮਹਾਰਾਜ ਤੁਹਾਡੀ ਤੰਦਰੁਸਤੀ ਪੁੱਤ ਬਚ ਕੇ।
ਮਾਤਾ, ਖੁਸ਼ ਰਹਿਣਾ ਬਸ। ਸੋ ਇਹ ਹਾਲਾਤ ਨੇ ਔਰ ਕਈ ਪਿੰਡਾਂ ਦੀਆਂ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ ਕਿ ਅਸਲ 'ਚ ਘਰਾਂ ਦੇ ਵਿੱਚ ਕੀ ਹਾਲਾਤ ਨੇ ਔਰ ਲੋਕ ਕਿੱਦਾਂ ਜੀਵਨ ਆਪਣਾ ਜਿਹੜਾ ਉਹ ਬਤੀਤ ਕਰ ਰਹੇ ਨੇ।